ਸਵਾਲ ਦੇਖੋ ਕੀ ਹੈ ਕਿ for a party, group of student decide to collect as a money from each student. ਠੀਕ ਹੈ। ਸੋ ਇਹਦਾ ਮਤਲਬ ਇਹ ਹੈ ਕਿ ਕੋਈ ਪਾਰਟੀ ਦੇ ਇੱਕ ਪਾਰਟੀ ਵਾਸਤੇ ਵਿਦਿਆਰਥੀਆਂ ਦਾ ਜਿੰਨਾ ਵੀ ਗਰੁੱਪ ਹੈ, ਜਿੰਨੇ ਵਿਦਿਆਰਥੀ ਆ, ਉਨੇ ਹੀ ਵਿਦਿਆਰਥੀ ਨੇ ਪੈਸੇ ਇਕੱਠੇ ਕੀਤੇ ਆ। ਠੀਕ ਹੈ। ਜੇ ਪੰਜ ਵਿਦਿਆਰਥੀ ਆ ਤਾਂ ਪੰਜ ਪੈਸੇ ਇਕੱਠੇ ਕਰ ਲਏ ਹਰੇਕ ਵਿਦਿਆਰਥੀ ਤੋਂ। ਜੇ ਛੇ ਵਿਦਿਆਰਥੀ ਆ ਤਾਂ ਹਰੇਕ ਵਿਦਿਆਰਥੀ ਤੋਂ ਛੇ ਪੈਸੇ ਇਕੱਠੇ ਕਰ ਲਏ। ਠੀਕ ਹੈ। ਅਤੇ ਇੰਝ ਕਰਦੇ ਕਰਦੇ ਉਹਨੇ ਟੋਟਲ ਇੰਨੇ ਰੁਪਈਏ ਇਕੱਠੇ ਕਰ ਲਏ, ਚੌਂਤੀ ਸੌ ਇਕਿਆਸੀ ਰੁਪਈਏ। ਠੀਕ ਹੈ ਨਾ? ਸੋ ਦੱਸਣਾ ਕਿ ਵਿਦਿਆਰਥੀ ਦੀ ਗਿਣਤੀ ਕਿੰਨੀ ਹੈ। ਸੋ ਦੇਖੋ ਧਿਆਨ ਦੇ ਨਾਲ, ਆਪਾਂ ਗਿਣਤੀ ਲੈਟ ਕਰ ਲੈਣੀ ਵਿਦਿਆਰਥੀਆਂ ਦੀ, ਐਕਸ ਹੈ ਵਿਦਿਆਰਥੀਆਂ ਦੀ। ਠੀਕ ਹੈ। ਵਿਦਿਆਰਥੀਆਂ ਦੀ ਗਿਣਤੀ ਕਿੰਨੀ ਹੈ? ਐਕਸ। ਅਤੇ ਵਿਦਿਆਰਥੀਆਂ ਨੇ ਫਿਰ ਪੈਸੇ ਕਿੰਨੇ ਪਾ ਲਏ? ਪੈਸੇ ਜਿਹੜੇ ਪਾਏ ਉਹ ਵੀ ਕਿੰਨੇ ਪਾਉਣਗੇ? ਐਕਸ ਹੀ ਪਾਉਣਗੇ, ਕਿਉਂਕਿ ਜਿੰਨੇ ਵਿਦਿਆਰਥੀ ਆ ਉਨੇ ਹੀ ਪੈਸੇ ਪਾਉਣੇ ਆ। ਠੀਕ ਹੈ। ਉਨੇ ਪੈਸੇ ਇਕੱਠੇ ਕਰਨੇ ਆ ਜਿੰਨੇ ਵਿਦਿਆਰਥੀ ਆ। ਅਤੇ ਫਿਰ ਕੁੱਲ ਹੁਣ ਦੇਖੋ, ਜਿਹੜੇ ਪੈਸੇ ਆ, ਇੱਥੇ ਆਪਣੇ ਕੋਲ ਰੁਪਈਏ ਆ ਅਤੇ ਪੈਸਿਆਂ ਨੂੰ ਬਦਲ ਬਦਲੋ ਰੁਪਈਆਂ ਦੇ ਵਿੱਚ, ਡਿਵਾਈਡ ਬਾਈ ਹੰਡਰਡ। ਠੀਕ ਹੈ। ਹੁਣ ਕੁੱਲ ਰੁਪਈਏ, ਕੁੱਲ ਕਿੰਨੇ ਆਪਣੇ ਕੋਲ? ਚੌਂਤੀ ਸੌ ਇਕਿਆਸੀ ਬਟਾ ਸੌ ਰੁਪਈਏ। ਠੀਕ ਹੈ। ਹੁਣ ਜਿੰਨ ਮੰਨ ਲਓ ਜੀ ਪੰਜ ਵਿਦਿਆਰਥੀ ਹੈ ਅਤੇ ਪੰਜ ਬਟਾ ਸੌ ਰੁਪਈਏ ਹੈ, ਹੈ ਨਾ? ਅਤੇ ਕੁੱਲ ਰੁਪਈਏ ਕਿੰਨੇ ਬਣ ਗਏ? ਇਹਨਾਂ ਦੋਨਾਂ ਦੀ ਕਰਾਂਗੇ ਆਪਾਂ, ਮਲਟੀਪਲਾਈ ਕਰਾਂਗੇ ਨਾ। ਐਜ਼ ਏ ਐਗਜ਼ਾਮਪਲ ਇੱਕ ਹੋਰ ਚੀਜ਼ ਦੇਖੋ ਜੀ, ਦੋ ਰੁਪਈਏ, ਦੋ ਵਿਦਿਆਰਥੀ ਹੈ ਅਤੇ ਦੋਵਾਂ ਕੋਲ ਦੋ ਦੋ ਰੁਪਈਏ ਹੈ। ਠੀਕ ਹੈ। ਟੋਟਲ ਬਣ ਗਏ ਚਾਰ, ਦੋਨਾਂ ਦੀ ਮਲਟੀਪਲਾਈ ਕੀਤੀ ਹੈ। ਸੋ ਉਵੇਂ ਇਹਦੇ ਵਿੱਚ ਕੁੱਲ ਰੁਪਈਏ ਬਣਾਉਣ ਵਾਸਤੇ ਆਪਾਂ ਇਹਨਾਂ ਦੋਨਾਂ ਦੀ ਕਰਾਂਗੇ multiply, x multiply x by hundred. ਕਿਹਦੀ ਇਕੁਅਲ? ਟੋਟਲ ਰੁਪਈਏ ਚੌਂਤੀ ਸੌ ਇਕਿਆਸੀ ਬਟਾ ਸੌ ਦੇ। ਸੌ ਦੇ ਨਾਲ ਸੌ ਕੈਂਸਲ, ਐਕਸ ਸਕੁਅਰ ਬਰਾਬਰ ਚੌਂਤੀ ਸੌ ਇਕਿਆਸੀ, ਸਕੁਅਰ ਇੱਧਰ ਜਾ ਕੇ ਰੂਟ ਬਣ ਜੂਗਾ। ਸੋ ਚੌਂਤੀ ਸੌ ਇਕਿਆਸੀ, ਸੋ ਚੌਂਤੀ ਸੌ ਇਕਿਆਸੀ ਦਾ ਰੂਟ ਬਣ ਜੂ ਉਣਾਹਠ। ਸੋ ਐਕਸ ਦੀ ਵੈਲਿਊ ਕਿੰਨੀ ਹੈ? ਉਣਾਹਠ। ਸੋ ਹੁਣ ਇੱਥੇ ਉਣਾਹਠ ਭਰ ਦਿਓ। ਸੋ ਟੋਟਲ ਕਿੰਨੇ ਵਿਦਿਆਰਥੀ ਹੈ? ਉਣਾਹਠ ਵਿਦਿਆਰਥੀ ਹੈ। ਅਤੇ ਰੁਪਈਏ ਕਿੰਨੇ ਇਕੱਠੇ ਕਰਨੇ ਇਕੱਲੇ ਇਕੱਲੇ ਬੱਚੇ ਕੋਲ? ਉਣਾਹਠ ਪੈਸੇ ਇਕੱਠੇ ਕਰਨਗੇ। ਠੀਕ ਹੈ। ਇਕੱਲੇ ਇਕੱਲਾ ਵਿਦਿਆਰਥੀ ਉਣਾਹਠ ਪੈਸੇ ਇਕੱਠੇ ਕਰੂਗਾ ਅਤੇ ਟੋਟਲ ਵਿਦਿਆਰਥੀ ਨੇ ਉਣਾਹਠ ਹੈ। ਸੋ ਫਿਰ ਟੋਟਲ ਰੁਪਈਏ ਕਿੰਨੇ ਬਣ ਗਏ? ਚੌਂਤੀ ਸੌ ਇਕਿਆਸੀ ਪੁਆਇੰਟ ਚੌਂਤੀ ਪੁਆਇੰਟ ਇਕਿਆਸੀ। ਸੋ ਆਪਸ਼ਨ ਦੇ ਅਕੋਰਡਿੰਗ ਆਪਣਾ ਡੀ ਆਨਸਰ ਆ ਜੂ। ਠੀਕ।